ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਤਖਤੂਪੁਰਾ ਸਾਹਿਬ ਦੇ ਵਿੱਚ। ਤਖਤੂਪੁਰਾ ਸਾਹਿਬ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਬਾਈ ਹੁਣਾਂ ਦੇ ਕੋਲੇ ਤਿੰਨ ਜਾਨਵਰ, ਦੋ ਜਾਨਵਰ ਵਿਕਾਊ ਆ। ਇੱਕ ਤਾਂ ਮੈਂਹ ਤੋਕੜ ਦਵਾਉਣੀ ਆ, ਤੇ ਤੋਕੜ ਮਗਰ ਦੇ ਮਗਰ ਮਿਲਣਾ ਵਾ ਗਿਫਟ ਤੇ ਸਰਪ੍ਰਾਈਜ਼ ਉਹ ਮਿਲਣਾ ਵਾ ਤੁਹਾਨੂੰ ਮਿੱਤਰੋ ਪਿਓਰ ਗੁਲਾਬੀ ਚਮੜੀ ਦੇ ਵਿੱਚ ਬੂਰੀ ਕੱਟੀ, ਕਿਉਂਕਿ ਇਹ ਕੱਟੀ ਤੇ ਹੀ ਮਿਲਦੀ ਆ ਬਾਈ। ਕਿੰਨਾ ਦੁੱਧ ਆ, ਕਿਵੇਂ ਮਿਲਦੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰ ਲਵਾਂਗੇ ਜਿਹੜੇ ਭਰਾ ਦੇ ਕੋਲੇ ਆਪਾਂ ਆਏ ਆ। ਪਹਿਲਾਂ ਹੀ ਦੱਸ ਦਵਾਂ ਬਈ ਮਿੱਤਰੋ, ਭਾਅ ਜਿਹੜੇ ਵੀਰ ਦੇ ਹੁੰਦੇ ਆ ਨਾ, ਉਹ ਤਾਂ ਬਸ ਵੀਡੀਓ ਦੇਖਦਿਆਂ ਦੇਖਦਿਆਂ ਹੀ ਲੈਣ ਵਾਲੇ ਹੁੰਦੇ ਆ, ਬਾਅਦ ਚ ਤਾਂ ਰਹਿ ਜਾਂਦਾ ਜਿਹੜਾ ਦੇਖ ਕੇ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ, ਹੋ ਜਾਂਦੀ ਗੱਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਆ ਵੀਰੇ?
ਬਸ ਚੜ੍ਹਦੀ ਕਲਾ ਵੀਰੇ।
ਸਿਹਤਾਂ ਤੇ ਪਰਿਵਾਰ ਸੁਣਾ?
ਬਸ ਪੂਰੇ ਵਧੀਆ ਵੀਰੇ।
ਅੱਛਾ, ਇੱਕ ਵਾਰੀ ਨਾਮ ਦੱਸ ਦੇ ਮੈਨੂੰ।
ਨਾਮ ਵੀਰੇ ਸੰਦੀਪ ਸਿੰਘ, ਪਿੰਡ ਤਖਤੂਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਘਰ ਆਪਣਾ ਕਿਹੜੇ ਰਾਹ ਤੇ ਆ ਗਿਆ?
ਘਰ ਆਪਣਾ ਹੈਗਾ ਵੀਰੇ ਤਲਵੰਡੀ ਵਾਲੇ ਰਾਹ ਤੇ, ਜਿੱਥੇ ਨਵਾਂ ਕੋਲਡ ਸਟੋਰ ਬਣਿਆ, ਇੰਪੀਰੀਅਲ ਪੈਲਸ ਤੋਂ ਅੰਦਰ ਨੂੰ ਆ ਕੇ ਸੜਕ ਆਉਂਦੀ ਹੈ।
ਜਿੱਥੇ ਨਵਾਂ ਠੀਕ ਹੈ ਬਾਈ। ਅੱਛਾ, ਐ ਹੁੰਦਾ ਵੀ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਦਿੱਕਤ ਰੇਂਜ ਰੂੰਜ ਦੀ ਆ ਜਾਂਦੀ, ਅਗਲਾ ਪਿੰਡ ਆ ਜਾਵੇ, ਮੁੜਨਾ ਪੈਂਦਾ, ਉਹ ਕੀ ਪੁੱਛ ਕੇ ਆ ਜਾਵੇ?
ਬਸ ਜਿਹਨੂੰ ਮਰਜ਼ੀ ਪਾ ਕੇ ਸੰਦੀਪ ਦੇ ਘਰੇ ਜਾਣਾ, ਕੋਲਡ ਸਟੋਰ ਦੇ ਕੋਲੇ ਬਸ।
ਸੰਦੀਪ ਦੇ ਘਰੇ ਜਾਣਾ, ਕੋਲਡ ਸਟੋਰ ਦੇ।
ਹਾਂਜੀ, ਹਾਂਜੀ।
ਲੈ ਵੀ ਵੀਡੀਓ ਦੇਖਣ ਤੋਂ ਪਹਿਲਾਂ ਹੁਣ ਇੱਕ ਤਰੀਕ ਨੋਟ ਕਰ ਲਓ ਵੀ ਮਿੱਤਰੋ, 27 ਤਰੀਕ ਦੀ ਵੀਡੀਓ ਆ, 9ਵੇਂ ਮਹੀਨੇ ਦੀ ਵੀਡੀਓ ਆ ਤੇ 2025 ਦੀ ਵੀਡੀਓ ਆ, ਠੀਕ ਆ। ਹੁਣ ਆਜੋ ਸੰਦੀਪ ਬਾਈ, ਐਂ ਦੱਸ ਮੈਨੂੰ ਵੀ ਇਹ ਮੈਂਹ ਥੱਲੇ ਕਿੰਨਾ ਦੁੱਧ ਆ ਬਾਈ?
ਦੁੱਧ ਬਾਈ ਇਹਦੇ ਥੱਲੇ ਹੈਗਾ ਸਰਬੇ 6 ਕਿਲੋ। ਅੱਜ ਆਪਣੇ ਕੋਲੇ ਸੁਬਾਹ ਹੀ ਮੈਂਹ ਆਈ ਆ ਇਹ।
ਠੀਕ ਆ।
ਹਾਂ, ਹੋ ਸਕਦਾ ਵੀ ਆਪਾਂ ਕਹਿੰਦੇ ਵੀ ਇੱਕ ਅੱਧਾ ਦਿਨ ਓਪਰਾ ਕਰੇ, ਵੀ ਸੁਬਾਹ ਮੇਰੇ ਕੋਲੇ ਮੈਂਹ ਮਿਲੀ ਨਹੀਂ ਯਾਰ।
ਨਹੀਂ ਮਿਲੀ, ਠੀਕ।
ਆਪਾਂ ਕੰਮ ਕਰਦੇ ਸਾਫ ਸੁਥਰਾ।
ਨਹੀਂ, ਸਹੀ ਗੱਲ ਆ ਬਈ, ਐਵੇਂ
ਸੁਬਾਹ ਮੈਂਹ ਨਹੀਂ ਮਿਲੀ ਤੇ ਹੁਣ ਆਪਾਂ ਹੋ ਸਕਦਾ ਬੱਚਾ ਛੱਡ ਕੇ ਆ, ਮਗਰ ਬੂਰੀ ਕੱਟੀ ਹੈ ਇਹਦੇ।
ਇਹਦੇ ਮਗਰ ਆ ਗਈ ਬੂਰੀ ਕੱਟੀ।
ਬੂਰੀ ਕੱਟੀ, ਹਾਂ।
ਦੁੱਧ 5-6 ਕਿਲੋ, ਅੱਜ 5 ਮੰਨ ਲਾ।
5 ਮੰਨ ਲੈ।
ਅੱਜ 5 ਮੰਨ ਲਾ, ਹਨਾ। ਜੇ ਵੀਰੇ ਬਣੀ ਬੁਣੀ ਕੋਈ ਦੱਸਿਆ ਮਾਲਕਾਂ ਨੇ?
ਬਣੀ ਬਾਈ ਆਪਾਂ ਨੂੰ ਦੱਸਿਆ ਉਹਨਾਂ ਨੇ 12-13 ਦਿਨਾਂ ਦੀ, ਪਰ ਆਪਾਂ ਨਹੀਂ ਕਹਿੰਦੇ।
ਠੀਕ ਆ ਵੀਰੇ।
ਹਾਂਜੀ।
ਅੱਛਾ, ਇੱਕ ਗੱਲ ਹੋਰ ਆ, ਝੋਟੀ ਵੀ ਚੰਗੀ ਆ ਤੇ ਮਗਰ ਕੱਟੀ ਦਾ ਫਿਰ ਉਦੋਂ ਜ਼ਿਆਦਾ ਚੰਗੀ।
ਦੂਜਾ ਸੂਆ ਬਾਈ ਕੱਟੀ ਤੇ ਖੁਸ਼ ਹੋ ਕੇ ਮਿਲਦੀ ਆ ਐ, ਬਾਕੀ ਪੂਰੀ ਸਫਾਈ ਲੇਵੇ ਲੂਵੇ ਨੂੰ ਬਹੁਤ ਮੈਂਹ ਚੰਗੀ ਹੈ।
ਮਿਲਦੀ ਕੱਟੀ ਦੀ ਬਾਈ? ਕੱਟੀ ਬਾਹਲੀ ਜ਼ਬਰਦਸਤ ਆ ਮਗਰ, ਹਨਾ ਬਾਈ?
ਹਾਂ, ਬਹੁਤ ਚੰਗੀ ਕੱਟੀ।
ਗੁਲਾਬੀ ਚਮੜੀ ਆ, ਹਨਾ?
ਹਾਂ ਵੀਰੇ।
ਅੱਛਾ ਵੱਡੇ ਬਾਈ, ਕਿੰਨੇ ਦੀ ਦੇ ਦਿਆਂਗੇ?
ਇਹ ਵੀਰੇ ਆਪਾਂ ਦੇ ਦਿਆਂਗੇ 66,000 ਦੀ ਮੈਂਹ।
66,000 ਦੀ ਮੈਂਹ ਦੇ ਦਿਆਂਗੇ, ਹੈ?
ਹਾਂਜੀ।
ਵਿੱਚੋਂ ਮਾਣ ਤਾਣ ਵੀ ਕਰ ਦਿਆਂਗੇ?
ਬਸ ਕਰ ਦਿਆਂਗੇ ਮਾੜਾ ਮੋਟਾ, ਜੇ ਕਿਸੇ ਨੇ ਕੱਟੀ ਛੱਡਣੀ ਹੈ 20 ਚ ਕੱਟੀ ਵੀ ਛੱਡ ਜੇ।
20 ਚ ਕੱਟੀ ਵੀ ਛੱਡ ਦੇ, 46 ਚ ਮੈਂਹ ਲੈ ਜੇ।
ਹਾਂਜੀ, ਹਾਂਜੀ।
ਹੈਂ? ਠੀਕ ਹੈ ਬਾਈ ਫਿਰ ਤਾਂ ਯਾਰ। ਅੱਛਾ, ਜੇ ਕੋਈ ਕੱਟੀ ਸਮੇਤ ਲਵੇ ਤੇ ਫਿਰ ਆਪਾਂ ਦੇ ਦਿਆਂਗੇ 66,000।
ਹਾਂਜੀ।
ਠੀਕ ਹੈ ਬਾਈ ਯਾਰ, ਆਹ ਤਾਂ ਹੋਇਆ ਨਾ ਸਵਾਦ। ਤੇ ਮੇਰੇ ਹਿਸਾਬ ਨਾਲ ਅੱਜ 45-46 ਹਜ਼ਾਰ ਦੀ ਮੈਂਹ ਦੂਜੂ ਹੀ ਆ ਯਾਰ ਬਾਈ।
ਹਾਂਜੀ, ਦੂਜੇ ਵਜਨ ਚ ਹੀ ਹੈਗੀ।
ਹਨਾ ਬਾਈ?
ਹਾਂਜੀ।
ਤੇ ਦੁੱਧ ਵਾਲੀ ਵੀ ਜੇ ਰਹਿ ਗਈ ਗਾਂ ਗੱਭਣ ਹੋ ਗਈ, 60,000 ਦੀ।
ਸਫਾਈ ਮੈਂਹ ਦੀ ਨਜਾਇਜ਼ ਜੀ।
ਨਹੀਂ ਠੀਕ ਆ ਵੀਰੇ, ਤੋਰ ਦੀ ਮੈਂਹ ਬਾਈ ਖੱਟੇ ਬਾਈ, ਖੋਲ ਦੇ ਮਾੜਾ ਜਿਹਾ, ਨਾਲੇ ਬੱਸ ਛੱਡਦੀ ਤੇ ਆ ਮੈਨੂੰ ਮੈਕ ਭਾਵੇਂ ਦੀ ਫੜਾਈ ਜਾ, ਕੋਈ ਗੱਲ ਤੇ ਮੈਂ ਇੱਕ ਸਾਡੇ ਦੀ ਚੁੰਡੀ ਹੈ ਨਹੀਂ ਬਾਈ। ਹਾਂ ਲੈ ਬਾਈ ਮਿੱਤਰੋ, ਤੁਹਾਨੂੰ ਮੈਂ ਤੋਰ ਕੇ ਵਿਖਾ ਹੀ ਦਿੰਦਾ ਕਿ ਇਹਨਾਂ ਦੀ, ਵੇਖਿਓ ਤੁਸੀਂ ਥੱਲੋਂ ਥੱਲੋਂ ਮੈਂਹ ਪੂਰੀ ਪੱਧਰੀ ਸਮੁੱਧਰੀ ਆ ਬਾਈ।
ਨਹੀਂ, ਠੀਕ ਆ ਵੱਡੇ ਬਾਈ ਯਾਰ, ਜਿੰਨੀ ਹੈਗੀ ਆ ਨਾ ਸਾਫ ਸੁਥਰੀ ਬਹੁਤ ਆ ਝੋਟੀ ਯਾਰ, ਗਾਂਹ ਵਾਧੇ ਵਾਲੀ ਚੀਜ਼ ਆ ਬਾਈ। ਅੱਜ ਕਿਸੇ ਦੇ ਕੋਲੇ ਮੈਂਹ ਬਣ ਜੂਗੀ ਯਾਰ।
ਹਾਂ, ਮਗਰ ਬੱਚਾ ਵੀ ਆ।
ਬੱਚਾ ਵੀ ਬਣ ਜਾ, ਕੱਟੀ ਨੇ ਮੈਂਹ ਫਰੀ ਕਰ ਦੇਣੀ ਆ ਹਨਾ। ਜੇ ਸੋਚੀਏ ਤਾਂ ਬਈ ਪੂਰੀ ਕੱਟੀ ਅੱਜ 50,000 ਦੀ, 45 ਦੀ ਝੋਟੀ ਮਿਲਦੀ ਆ ਬਈ।
ਹਾਂ ਵੀਰੇ, ਹਾਂ।
ਹਾਂ।
ਮਾਰ ਦਈਏ ਵੀਰੇ ਇਹਦੇ?
ਮਾਰਦੇ ਵੀਰੇ, ਛੱਡ ਦੇ ਕੱਟੀ ਫਿਰ। ਲੈ ਵੀ ਮਿੱਤਰੋ, ਵਾਹਿਗੁਰੂ ਭਲੀ ਕਰੇ ਕਰਮ ਵਾਲੀ ਨੂੰ, ਤੁਹਾਨੂੰ ਛੱਡ ਦਿੰਦੇ ਬੱਚਾ ਕਰਮ ਵਾਲੀ ਦੇ ਥੱਲੇ। ਲੈ ਵੀ ਮਿੱਤਰੋ, ਕਰਮ ਵਾਲੀ। ਮੈਂਹ ਵੀ ਸੀਲ ਆ ਯਾਰ ਬਾਈ।
ਸੀਲ ਆ ਬਈ, ਹਾਂ, ਬਸ ਥੋੜਾ ਤੇਰੇ ਕੈਮਰੇ ਤੋਂ ਕਰਦੀ ਆ। ਉਹ ਠੰਡੀ ਆ।
ਕੀ ਮਾੜੀ ਆ ਯਾਰ ਬਾਈ, ਅੱਜ ਇੰਨੇ ਚ ਦੋ ਚੀਜ਼ਾਂ ਚੱਲੀਆਂ ਜਾਣੀਆਂ, ਦੋਵੇਂ ਇੱਛਾ ਪੂਰੀਆਂ ਹੋ ਜਾਣੀਆਂ, ਕਾਲੀ ਵਾਲੀ ਵੀ ਤੇ ਬੂਰੀ ਵਾਲੀ ਵੀ।
ਹਾਂ ਵੀਰੇ।
ਹਨਾ। ਬਾ ਘਰ ਦੇ ਪਾਸੇ ਕੋਈ ਨਾ, ਇਹਨੇ ਤਾਂ ਚੁੰਘ ਜਾਣਾ ਸਾਰਾ ਕਰਮ ਵਾਲੀ ਨੇ।
ਨਹੀਂ, ਕੋਈ ਨਹੀਂ ਕੰਮ ਕਰਾਂਗੇ।
ਦੋ।
ਹਾਂ ਹਾਂ।
ਹਾਂ, ਲੈ ਮਿੱਤਰੋ, ਧਾਰ ਲੈ ਲਈ ਆ ਕਰਮ ਵਾਲੀ ਨੇ ਤੇ ਪਸਮਾਈ ਆ, ਕੱਟੀ ਤੇ ਹੀ ਮਿਲਦੀ ਆ ਬਾਈ। ਇਹ ਵੀ ਵੱਡੀ ਗੱਲ ਆ। ਮੈਂ ਤਾਂ ਇਹ ਆਹਣਾ ਵੀ ਇੱਕ ਮੱਝ ਤੇ ਦੋਵੇਂ ਲੈ ਜਾਓ, ਕੱਟੀ ਨੂੰ ਦੁੱਧ ਹੀ ਚੰਗਾਈ ਜਾਇਓ 3 ਮਹੀਨੇ 4, ਇਹਨੂੰ ਬਸ ਦੋਵੇਂ ਟਾਈਮ ਦੁੱਧ ਪਿਆ ਦਿਓ ਤੇ ਕੱਟੀ ਨੇ ਹੱਥ ਨਹੀਂ ਧਰਾਉਣਾ। ਕੱਟੀ ਨੇ ਕਹਿਣਾ ਛੱਡ ਪਾਸੇ ਛੱਡ ਲੈ, ਮੈਂ ਬਣੂਗੀ ਟੌਪ ਦੀ ਮੈਂਹ। ਆ ਲੈ ਬਾਈ। ਵੀਰੇ ਮਾਰ ਦਿੱਤਾ ਚੋਦੇ।
ਦਵਾਈ ਦੂਈ ਤਾਂ ਫਿਰ ਲੱਗੀ ਆ ਇੱਕ ਨੰਬਰ ਦੀ।
ਸਹੀ ਗੱਲ ਆ ਬਾਈ।
ਦੂਜੇ ਨੇ
ਨਹੀਂ, ਠੀਕ ਆ ਬਾਈ।
ਓਕੇ ਆ।
ਓਕੇ ਆ ਬਾਈ। ਬਸ ਉਹਦੇ ਹੁਣ ਚੋੜੀਆਂ ਦਾ ਪਿਊਸ ਕਰ ਲਾ ਵੀਡੀਓ ਤੋਂ।
ਚਲ।
ਲੈ ਮਿੱਤਰੋ, ਬਸ ਵਿਰਲਾ ਬੁਰਲਾ ਦੀ ਪਸਮਾ ਵੇ ਸੱਟਿਆ ਮੈਂਹ ਨੇ ਆ ਹੁੰਦੀ ਆ ਬਾਈ। ਬਾਹਲਾ ਨਹੀਂ ਤਾਂ 7 ਕਿਲੋ ਦੁੱਧ ਝੋਟੀ ਦੇਈ ਜਾਊਗੀ ਟੌਰਾਂ ਨਾਲ ਖਰਾਬ।
ਹਾਂ ਵੀਰੇ, ਹਾਂ, ਉਹੋ ਜੀ ਸੇਵਾ ਵਾਲੇ ਥਾਂ ਦੀ ਹੈਗੀ ਆ।
ਤੇ ਆਹ ਬਾਈ ਕੱਟੀ ਬਾਰੇ ਦੱਸੀ ਵੀਰੇ।
ਇਹ ਵੀਰੇ ਕੱਟੀ ਹੈਗੀ ਆ, ਮੰਨ ਲਓ ਵੀ ਸਵਾ ਕੁ ਸਾਲ ਦੇ ਆਸੇ ਪਾਸੇ ਆ।
ਠੀਕ ਆ।
ਹਾਂ ਵੀਰੇ।
ਤੇ ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਦੇ ਦਿਆਂਗੇ 22,000 ਦੀ। ਬਹੁਤ ਵੱਡੀ ਮੈਂ ਦੀ ਕੱਟੀ ਆ, ਝੋਲੀ ਝਾਲੀ ਬਹੁਤ ਚੰਗੀ ਆ।
ਵਿੱਚੋਂ ਮਾਣ ਤਾਣ। ਨਹੀਂ, ਠੀਕ ਆ ਬਾਈ।
ਚਾਰ ਹੀ ਥਣ।
ਤੇ ਇਹ 22,000 ਦੇ ਵਿੱਚੋਂ ਮਾਣ ਤਾਣ ਕਰ ਦਿਆਂਗੇ।
ਆ ਕਰ ਦਿਆਂਗੇ ਵੀਰੇ ਮਾੜਾ ਮੋਟਾ।
ਜੇ ਕੋਈ ਤਿੰਨੇ ਚੀਜ਼ਾਂ ਹੀ ਖਰੀਦ ਲਵੇ ਵੀਰੇ, ਦੋਵੇਂ ਮੈਂ ਤੇ ਬੂਰੀ ਕੱਟੀ ਤੇ ਇਹ।
ਹਾਂ, ਫਿਰ ਕਰ ਦਿਆਂਗੇ ਵੀਰੇ, ਕਰ ਦਿਆਂਗੇ ਮਾਣ ਤਾਣ ਬਈ।
ਹਾਂ, ਠੀਕ ਆ ਬਾਈ। ਲੈ ਵੀ ਮਿੱਤਰੋ, ਕੁੱਲ ਮਿਲਾ ਕੇ ਗੱਲ ਕਰੀਏ ਨਾ ਬਾਈ, ਰੁਪਈਆ ਤੁਹਾਡਾ ਲੱਖ ਤੋਂ ਥੱਲੇ ਥੱਲੇ ਹੀ ਲੱਗੂਗਾ ਮੇਰੇ ਹਿਸਾਬ ਨਾਲ। ਤੇ ਨਾਲ 3-4 ਫੀਡ ਦੀਆਂ ਬੋਰੀਆਂ ਚਲੀਆਂ ਜਾਣਗੀਆਂ ਤੇ ਨਾਲ ਚਲੀ ਜਾਊਗੀ ਕੱਟੀਆਂ ਤੋਂ ਤੇ ਇੱਕ ਮੱਝ, ਤਿੰਨ ਜਾਨਵਰ ਬਣ ਜਾਣਗੇ ਤੁਹਾਡੇ ਘਰੇ ਬਾਈ।
ਲੰਮੀ ਲੰਮੀ ਬਹੁਤ ਆ ਕੱਟੀ ਵੀ।
ਬਾਕੀ ਜਿਹੜੇ ਭਰਾ ਨੂੰ ਸਮਝਾ ਪਤਾ ਵਾ, ਉਹਨੇ ਆਪੇ ਇਹ ਸਮਝਦਾਰੀ ਕਰ ਲੈਣੀ ਆ, ਕਿਉਂਕਿ ਮੇਰੇ ਕਹਿਣ ਨਾਲ ਨਹੀਂ, ਅਗਲੇ ਨੇ ਆਪਦੇ ਦਿਮਾਗ ਨਾਲ। ਆਹ ਹੁਣ ਕੱਟੀ ਆ ਬਾਈ, 22,000 ਰੁਪਈਆ ਲਾ ਲਓ, ਕਰਮ ਵਾਲੇ ਨੂੰ ਅੱਜ ਲੈ ਜਾਓ, ਵਾਧੇ ਵਾਲਾ ਸੌਦਾ ਗਾ।
ਹਾਂ, ਕਰ ਦਿਆਂਗੇ ਮਾਣ ਤਾਣ ਵਿੱਚੋਂ।
ਠੀਕ ਆ ਬਾਈ। ਅੱਛਾ ਵੀਰੇ, ਨੰਬਰ ਆਪਦਾ ਬੋਲ ਦੀ ਕਰ ਇੱਥੇ ਆ।
ਨੰਬਰ ਵੀਰੇ ਆਪਣਾ ਹੈਗਾ 8288 21722।
ਇੱਕ ਵਾਰੀ ਹੋਰ ਆਉਣ ਦੇ।
8288 21722।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਇਹ ਬਾਈ ਦੇ ਨਾਲ ਰਾਬਤਾ। ਕਿ ਮਿੱਤਰੋ, ਪਿੰਡ ਹੈਗਾ ਤਖਤੂਪੁਰਾ ਸਾਹਿਬ, ਜ਼ਿਲ੍ਹਾ ਹੈਗਾ ਮੋਗਾ।